jalandhar ਦੇ ਮਿਲਾਪ ਚੌਂਕ ਸਥਿਤ ਇਲੈਕਟ੍ਰੀਕਲ ਦੁਕਾਨ ਦੇ ਵਿੱਚ ਕੁਝ ਅਜਿਹਾ ਹੋ ਗਿਆ ਤੇ ਦੁਕਾਨਦਾਰ ਦੇ ਉਦੋਂ ਹੋਸ਼ ਉੱਡ ਗਏ ਜਦੋਂ ਉਸ ਨੇ ਸੀਸੀਟੀਵੀ ਕੈਮਰੇ ਦੇ ਵਿੱਚ ਦੁਕਾਨ ਦੀਆਂ ਅਜਿਹੀਆਂ ਤਸਵੀਰਾਂ ਦੇਖ ਲਈਆਂ। ਆਖਰ ਕੀ ਵਾਪਰਿਆ ਇਸ ਦੁਕਾਨ ਦੇ ਵਿੱਚ, ਆਓ ਨਜ਼ਰ ਮਾਰਦੇ ਹਾਂ ਇਹਨਾਂ ਤਸਵੀਰਾਂ ਤੇ। ਦੁਕਾਨਦਾਰ ਨੇ ਗੱਲਬਾਤ ਕਰਦੇ ਹੋਏ ਦੱਸਿਆ ਹੈ ਕਿ ਉਸ ਦੀ ਦੁਕਾਨ ਦੇ ਵਿੱਚ ਚੋਰੀ ਹੋਈ ਹੈ। ਚੋਰੀ ਦੀ ਘਟਨਾ ਦਾ ਉਹਨਾਂ ਨੂੰ ਸਵੇਰੇ ਉਦੋਂ ਪਤਾ ਚੱਲਿਆ ਜਦੋਂ ਉਹਨਾਂ ਨੇ ਦੁਕਾਨ ਦੇ ਸ਼ਟਰ ਟੁੱਟੇ ਹੋਏ ਵੇਖੇ ਅਤੇ ਲੱਖਾਂ ਰੁਪਏ ਦੀ ਚੋਰੀ ਕਰਕੇ ਚੋਰ ਫਰਾਰ ਹੋ ਗਏ।
ਗੱਲ ਇਹ ਹੋਈ ਹੈ ਕਿ ਸਵੇਰੇ ਸਵਾ ਚਾਰ ਵਜੇ ਗੱਡੀ 'ਚ ਬੰਦੇ ਆਏ, ਵਾਈਟ ਕਲਰ ਦੀ ਸਵਿਫਟ 'ਚ ਤਿੰਨ ਚਾਰ ਮੁੰਡੇ ਸੀ। ਇੱਕ ਬੰਦਾ ਗੱਡੀ 'ਚ ਬੈਠਾ ਸੀ, ਦੋ ਬੰਦੇ ਗੱਡੀ 'ਚ ਉਤਰੇ ਆ।
ਹੂੰ
ਉਤਰ ਕੇ ਉਹਨਾਂ ਨੇ ਪਹਿਲੇ ਨਾਲ ਦਿਆਂ ਦੀ ਟਿਊਬ ਸੈੱਟ ਉਤਾਰੀ, ਜਿਹਦੇ ਨਾਲ ਕੈਮਰਾ ਲੱਗਾ ਹੋਇਆ ਸੀਗਾ। ਅੰਦਰ ਦੋ ਬੰਦੇ ਆਏ ਆ, ਸ਼ਟਰ ਚੱਕ ਕੇ ਆ ਕੇ ਗੱਲਾ ਤੋੜਿਆ, ਕੈਸ਼ ਕੱਢਿਆ ਉਹਨਾਂ ਨੇ। ਕੈਸ਼ ਕੱਢ ਕੇ ਤਿੰਨ ਚਾਰ ਮਿੰਟ ਦੇ ਅੰਦਰ ਬਾਹਰ ਗਏ। ਦੁਬਾਰਾ ਸ਼ਟਰ ਥੱਲੇ ਕਰਕੇ ਨਾਲ ਹੀ ਨਿਕਲ ਕੇ ਕੈਸ਼ ਲੈ ਕੇ। ਸ਼ਟਰ ਜਦੋਂ ਸਵੇਰੇ ਦੇਖਿਆ, ਸ਼ਟਰ ਥੱਲੇ ਹੀ ਸੀਗਾ।
ਸ਼ਟਰ ਤੋੜ ਕੇ ਅੰਦਰ ਵੜੇ ਨੇ?
ਸ਼ਟਰ ਦਾ ਤਾਲਾ ਤੋੜ ਕੇ ਅੰਦਰ ਵੜੇ ਆ ਔਰ ਜਾਂਦੇ ਹੋਏ ਸ਼ਟਰ ਪ੍ਰੋਪਰ ਬੰਦ ਕਰਕੇ ਗਏ ਆ।
ਸਰ ਕਿੰਨ
ਅ, ਰਾਤ ਦਾ ਟਾਈਮ ਸੀ?
ਸਵਾ ਚਾਰ ਦਿਨ ਤੜਕੇ ਦਾ ਟਾਈਮ ਸੀ।
ਅੱਛਾ, ਸਵਾ ਚਾਰ। ਤੇ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ?
ਮੈਮ, ਮਿਨੀਮਮ ਤਿੰਨ ਤੋਂ ਸਵਾ ਤਿੰਨ ਲੱਖ ਕੈਸ਼ ਸੀਗਾ ਜਿਹੜਾ ਬਾਈ ਹੈਂਡ ਲੈਵਲ ਲੈ ਕੇ ਗਏ।
ਇਸ ਤੋਂ ਇਲਾਵਾ ਹੋਰ ਕੋਈ ਸਮਾਨ ਜਾਂ ਕੁਛ?
ਨਹੀਂ, ਸਮਾਨ ਦਾ ਤਾਂ ਦੇਖੋ ਹਲੇ ਕਾਊਂਟ ਨਹੀਂ ਕੀਤਾ, ਬਾਅਦ ਚ ਪਤਾ ਲੱਗੇਗਾ। ਬਟ ਜੋ ਮੇਨ ਸੀਗਾ, ਜਿਹਨੂੰ ਕੈਸ਼ ਮਿਲ ਗਿਆ ਉਹਨੂੰ ਸਮਾਨ ਦੇਣਾ ਚਲੋ ਹੋਣਾ ਹੀ ਨਹੀਂ। ਮੇਨ ਸੀਗਾ ਕੈਸ਼ ਵਾਲੇ, ਕੈਸ਼ ਰਿਕਵਰ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਬਾਈ ਚੋਰੀ ਦਾ ਸਾਰੀ ਘਟਨਾ ਦਾ?
ਮੈਂ ਜਦੋਂ ਸਵੇਰੇ ਉੱਠ ਕੇ ਸ਼ਟਰ ਖੋਲ੍ਹਣ ਦੀ ਖੋਲ੍ਹਿਆ, ਥੱਲੇ ਤਾਲਾ ਨਹੀਂ ਸੀਗਾ। ਮੈਂ ਸ਼ਟਰ ਚੱਕਿਆ ਤੇ ਅੰਦਰਲਾ ਦਰਵਾਜ਼ਾ ਜਿਹੜਾ ਮੇਨ ਸਾਡੇ ਸ਼ੀਸ਼ੇ ਵਾਲਾ ਡੋਰ ਹੈ, ਉਹ ਦੋਵੇਂ ਖੁੱਲੇ ਹੋਏ ਸੀਗੇ।
ਕਿੰਨੇ ਵਜੇ ਤੁਸੀਂ ਸ਼ਾਪ ਤੇ ਆਏ ਸੀ?
ਸ਼ਾਪ ਤੇ ਮੈਂ ਪੂਰੇ ਪਹੁੰਚਿਆ ਪੌਣੇ ਦਸ ਵਜੇ, ਮੇਰਾ ਫਿਕਸ ਟਾਈਮ ਹੈ ਆਉਣ ਦਾ।
ਇੱਥੇ ਕੋਈ ਸੀਸੀਟੀ ਕੈਮਰੇ ਵਗੈਰਾ ਲੱਗੇ ਆ ਆਪਣੇ ਕੋਈ ਆਏ?
ਸਰ,
ਸਾਡੇ ਨਾਲ ਦਿਆਂ ਦੇ ਲੱਗੇ, ਕੈਪਚਰ ਕੀਤਾ। ਵਾਈਟ ਕਲਰ ਦੀ ਸਵਿਫਟ ਹੈ, ਤਿੰਨ ਮੁੰਡੇ ਹੈਗੇ ਆ, ਇੱਕ ਵਿੱਚ ਗੱਡੀ ਔਨ ਹੀ ਸੀਗੀ, ਜਿਹੜੇ ਅੰਦਰ ਆਏ ਉਹ ਦੋ ਬੰਦੇ ਸੀ।
ਤਿੰਨ ਬੰਦੇ ਟੋਟਲ ਸੀਗੇ?
ਟੋਟਲ ਤਿੰਨ ਬੰਦੇ ਨਾਲ।
ਸਰ, ਤੁਹਾਨੂੰ ਵੀ ਪਤਾ ਕਿ jalandhar ਸ਼ਹਿਰ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ, ਤੇ ਤੁਸੀਂ ਇੰਨਾ ਕੈਸ਼ ਕਿਵੇਂ ਰੱਖਿਆ?
ਐਕਚੁਅਲੀ ਸਾਡਾ ਨਾਲ ਹੀ ਘਰ ਹੈਗਾ, ਬਿਲਕੁਲ ਨਾਲ ਐਡਜੋਇਨਿੰਗ। ਤਾਂ ਸਾਡੇ ਮਾਈਂਡ 'ਚ ਸੀਗਾ ਕਿ ਕੱਲ੍ਹ ਜਿਹੜੀ ਸੇਲ ਹੈ, ਮੰਡੇ ਡਿਪੋਜ਼ਿਟ ਕਰਾ ਦਾਂਗੇ ਬੈਂਕ 'ਚ। ਅੱਜ ਦੇ ਨਹੀਂ ਰਹਿ ਰਹੇ ਤਾਂ ਅਰਾਊਂਡ ਸੈਵਨ ਸਿਕਸਟੀ ਟੂ ਸੈਵਨਟੀ ਇਅਰਸ ਤੋਂ ਰਹਿ ਰਹੇ ਆ। ਬਟ ਕਦੀ ਮਾਈਂਡ 'ਚ ਇੱਦਾਂ ਥੋੜ੍ਹੀ ਆਉਂਦਾ ਕਿ ਸਵੇਰੇ ਉੱਠ ਕੇ ਬੈਂਕ ਨਾਲ ਹੀ ਸਾਡੇ ਬੈਂਕ ਹੈ ਕਿ ਬੈਂਕ 'ਚ ਡਿਪੋਜ਼ਿਟ ਕਰਾ ਦਾਂਗੇ। ਇਸ ਕਰਕੇ ਉਹਨੂੰ ਇਹ ਥੋੜ੍ਹੀ ਪਤਾ ਸੀ ਕਿ ਮਿਸ ਹੈਪਨਿੰਗ ਹੋਣੀ ਕਦੇ।
ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਸਾਨੂੰ ਚੋਰੀ ਦੀ ਘਟਨਾ ਦਾ ਪਤਾ ਲੱਗਿਆ ਤੇ ਕੈਮਰੇ ਚੈੱਕ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਅੱਜ ਅ, ਚੋਰੀ ਦੀ ਘਟਨਾ ਹੋਈ ਹੈ, ਸੋ ਕੁਝ ਕਲੂ ਮਿਲਿਆ ਤੁਹਾਨੂੰ, ਪਤਾ ਲੱਗਿਆ ਕੁਝ?
ਹਜੇ ਹੁਣੇ ਹੀ ਸਾਨੂੰ ਥੋੜ੍ਹਾ ਚਿਰ ਹੋਇਆ ਖਬਰ ਮਿਲੀ ਆ, ਅਸੀਂ ਹੁਣੇ ਹੀ ਆਏ ਆ ਤੇ ਹਜੇ ਤਫਤੀਸ਼ ਚੱਲ ਰਹੀ ਆ। ਉਸ ਤੋਂ ਬਾਅਦ ਸੀਸੀ ਟਾਈਮ ਕੈਮਰੇ ਦੇਖ ਰਹੇ ਆ ਤੇ ਜੋ ਵੀ ਆਊਗਾ ਫਿਰ ਤੁਹਾਨੂੰ ਦੱਸ।
ਸਰ ਕਿੰਨੇ ਲੱਖ ਦੀ ਚੋਰੀ ਹੋਈ ਹੈ?
ਉਹ ਤਾਂ ਉਹਨਾਂ ਮੁਤਾਬਕ ਸਾਢੇ ਤਿੰਨ ਕਹਿਣ ਦੇ ਆ, ਬਾਕੀ ਦੇਖਦੇ ਪੁੱਛਦੇ ਸਾਰਾ।
ਠੀਕ ਹੈ ਜੀ। ਕੋਈ ਸੀਸੀਟੀਵੀ ਵਗੈਰਾ ਲੱਗੇ ਸਰ ਉਹਦੇ ਵਿੱਚ?
ਸੀਸੀਟੀਵੀ ਦੇ ਵਿੱਚ ਦੋ ਬੰਦੇ ਆਉਂਦੇ ਆ, ਬਾਕੀ ਸਾਨੂੰ ਕਰ ਲੈਣ ਦਿਓ ਪਲੀਜ਼, ਤੁਹਾਨੂੰ ਸਾਰਾ ਕੁਝ ਦੱਸ।
ਠੀਕ ਹੈ।
ਠੀਕ ਹੈ।
ਖੈਰ, ਦੇਖਿਆ ਜਾਵੇ ਤਾਂ ਚੋਰਾਂ ਦੇ ਵੱਲੋਂ ਸ਼ਰੇਆਮ ਬੇਖੌਫ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਸੋ ਲੋੜ ਹੈ ਅਜਿਹੇ ਲੋਕਾਂ ਦੇ ਉੱਤੇ ਸਖਤ ਐਕਸ਼ਨ ਲੈਣ ਦੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।